ਤਾਂ ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਟਾਈਮ ਅਸੀਂ ਖੇਤ ਵਿੱਚ ਲਾਈਨਾਂ ਲੂਣਾਂ ਲਗਾ ਰਹੇ ਹਾਂ, ਦੂਸਰੀ ਜਗ੍ਹਾ ਤੋਂ ਲਿਆ ਕੇ ਚੱਕ ਕੇ ਇੱਥੇ ਰੱਖ ਰਹੇ ਹਾਂ। ਤੇ ਮੈਂ ਕਿਹਾ ਚਲੋ ਨਾਲ ਲੱਗਵੀਂ ਆਪਾਂ ਇੱਕ ਵੀਡੀਓ ਵੀ ਬਣਾ ਲੈਂਦੇ ਹਾਂ। ਤੇ ਕੁਛ ਪਾਈਪਾਂ ਲੈ ਆਏ ਨੇ ਤੇ ਹੁਣ ਇਹ ਲਾਈਨਾਂ ਲਾ ਰਹੇ ਨੇ, ਵਿਛਾ ਰਹੇ ਨੇ, ਕੁਛ ਅਸੀਂ ਲੈ ਕੇ ਆਣੀਆਂ ਨੇ। ਤੇ ਚਲਦੇ ਹਾਂ, ਤੁਹਾਨੂੰ ਵਿਖਾਉਂਦੇ ਹਾਂ ਅਸੀਂ ਪਾਈਪਾਂ ਕਿੱਥੋਂ ਲੈ ਕੇ ਕਿੰਨੀ ਦੂਰ ਤੱਕ ਆਣੀਆਂ। ਇਹ ਪਾਈਪਾਂ ਚੱਕਣਗੇ ਤੇ ਮੈਂ ਫੁਆਰੇ ਚੱਕ ਕੇ ਲਿਆਵਾਂਗੀ। ਤੇ ਨਰਮਾ ਵੀ ਬਹੁਤ ਵੱਡਾ ਵੱਡਾ, ਵਿੱਚ ਟੁਰਿਆ ਵੀ ਨਹੀਂ ਜਾਂਦਾ ਉਹਦੇ ਵਿੱਚ। ਤੇ ਸ਼ਾਮ ਵੀ ਬਹੁਤ ਜ਼ਿਆਦਾ ਹੋ ਗਈ ਕਿਉਂਕਿ 7 ਵੱਜ ਗਏ ਨੇ, ਤੁਹਾਨੂੰ ਪਤਾ ਹਨੇਰੇ ਦਾ ਟਾਈਮ ਹੋ ਗਿਆ। ਤੇ ਲਾਣੀ ਵੀ ਜ਼ਰੂਰੀ ਕਿਉਂਕਿ ਲਾਈਟ ਚੱਲੀ ਜਾਂਦੀ ਹੈ, ਤੇ ਨਾ ਲਾਈ ਤਾਂ ਫਿਰ ਪਾਣੀ ਵੀ ਲਾਉਣਾ, ਇੱਕ ਜਗ੍ਹਾ ਤੇ ਲਾਈਨ ਚੱਲੀ ਜਾਂਦੀ, ਦੂਸਰੀ ਜਗ੍ਹਾ ਲਾਉਣੀ ਜ਼ਰੂਰੀ ਹੈ। ਤੇ ਚਲੋ ਜੀ, ਆਪਾਂ ਚੱਲਦੇ ਹਾਂ, ਲੈ ਕੇ ਆਉਂਦੇ ਹਾਂ ਪਾਈਪਾਂ। ਅਸੀਂ ਚੱਲੇ ਸੀ ਪਾਈਪਾਂ ਲੈਣ ਤੇ ਨਰਮਾ ਵੇਖੋ ਵੱਡਾ ਵੱਡਾ। ਹਰਪ੍ਰੀਤ ਨੂੰ ਮੈਂ ਚੱਕ ਲਿਆ ਕਿਉਂਕਿ ਇਹ ਕਹਿੰਦਾ ਮੇਰੇ ਤੋਂ ਮੰਮੀ ਟੁਰਿਆ ਨਹੀਂ ਜਾਂਦਾ, ਨਰਮਾ ਵੱਡਾ ਵੱਡਾ ਪਿੱਛੇ ਰਹਿ ਜਾਂਦਾ। ਤੇ ਮੈਂ ਕਿਹਾ ਚੱਲ ਮੈਂ ਤੈਨੂੰ ਉੱਥੋਂ ਤੱਕ ਚੱਕ ਲੈਂਦੀ ਹਾਂ, ਫਿਰ ਉੱਥੋਂ ਫਿਰ ਟੁਰ ਕੇ ਆਊਗਾ। ਤੇ ਸ਼ਾਮ ਵੀ ਬਹੁਤ ਜ਼ਿਆਦਾ ਹੁੰਦੀ ਜਾਂਦੀ, ਹਨੇਰਾ ਪੈਂਦਾ ਜਾਂਦਾ। ਤੇ ਜਲਦੀ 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 ਵੀਡੀਓ ਬਣਾਈ, ਥੱਲੇ ਵੇਖਣਾ ਪੈਂਦਾ ਕਿਉਂਕਿ ਟੁਰੀ ਜਾਂਦੇ ਆ, ਡਿੱਗ ਹੀ ਨਾ ਜਾਈਏ ਕਿਤੇ ਵੀਡੀਓ ਬਣਾਉਣ ਦੇ ਚੱਕਰਾਂ ਵਿੱਚ, ਹਨਾ ਹਰਪ੍ਰੀਤ? ਨਰਮੇ ਵਿੱਚ ਤਾਂ ਡਰ ਲੱਗਦਾ ਕਿਉਂਕਿ ਨਾ ਇੱਥੇ ਜੰਗਲੀ ਸੂਵਰ ਰਹਿੰਦੇ ਨੇ ਨਰਮੇ ਵਿੱਚ। ਸੂਰ ਕਿਉਂ ਸੂਰਨੀ ਹੁੰਦੀ ਹੈ, ਸੂ ਜਾਂਦੀ ਵਿੱਚ, ਬੱਚੇ ਲੈ ਕੇ ਰਹਿੰਦੀ ਹੈ, ਫਿਰ ਵਿੱਚ ਵੜਨ ਨਹੀਂ ਦਿੰਦੀ, ਮਾਰਦੀ ਵੀ ਹੈ, ਪਿੱਛੇ ਲੱਗ ਜਾਂਦੀ ਹੈ। ਤੇ ਇਸ ਕਰਕੇ ਡਰ ਲੱਗਦਾ ਰਹਿੰਦਾ ਹੈ, ਕਿਉਂਕਿ ਪਿਛਲੀ ਵਾਰੀ ਸਾਡੀ ਸਰ੍ਹੋਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਸੂਰ ਸੀਗੇ, ਬਹੁਤ ਹੀ ਜ਼ਿਆਦਾ। ਇਸ ਵਾਰ ਵੀ ਹੈਗੇ ਨੇ, ਉਸ ਨਰਮੇ ਵਿੱਚ ਪੂਰੇ ਖੱਡੇ ਪਾ ਰੱਖੇ ਨੇ। ਇਹ ਵੇਖੋ ਜੀ, ਪਾਈਪਾਂ ਇਕੱਠੀਆਂ ਕਰਕੇ ਤੇ ਹੁਣ ਇਹ ਪਾਈਪਾਂ ਇਕੱਠੀਆਂ ਚੱਕ ਲੈਣਗੇ। ਉਹ ਵੇਖ ਲਓ, ਰੋਈ ਜਾਂਦਾ, ਕਹਿੰਦਾ ਮੰਮੀ ਘਰੇ ਚੱਲ, ਸ਼ਾਮ ਹੋ ਗਈ, ਘਰੇ ਚੱਲ, ਕਿਉਂ ਖੇਤ ਵਿੱਚ ਹੈਗੀ ਆ। ਤੇ ਇਹਨੂੰ ਐ ਵੀ ਚੱਲੀਏ ਘਰੇ ਆਪਾਂ ਹੁਣ। ਤੇ ਵੇਖ ਲਓ ਕਿੰਨਾ ਔਖਾ ਇਹਨਾਂ ਨੂੰ ਵੀ ਪੱਕ ਰੱਖਣਾ ਤੇ ਕੰਮ ਵੀ ਕਰਨਾ। ਤਾਂ ਇੱਧਰ ਸਾਡੇ ਸਰਦਾਰ ਸਾਹਿਬ ਜੀ ਆ ਰਹੇ ਨੇ ਪਾਈਪਾਂ ਲੈ ਕੇ। ਇਹ ਪਾਈਪਾਂ ਲੈ ਜਾਣਗੇ ਤੇ ਮੈਂ ਵੇਖਦੀ ਹਾਂ ਹਰਪ੍ਰੀਤ ਨੂੰ ਘਰੇ ਲੈ ਕੇ ਜਾਨੀ ਕਿਉਂਕਿ ਰੋਈ ਜਾਂਦਾ ਹੈ। ਤੇ ਪਾਈਪਾਂ ਇਹ ਕਾਫੀ ਸਾਰੀਆਂ ਲੈ ਜਾਣਗੇ ਇੱਕਦਮ, ਕਿਉਂਕਿ ਫਿਰ ਨਾ ਵਾਰੀ ਵਾਰੀ 10, 11 ਜ਼ਿਆਦਾ ਹੀ ਪਾਈਪਾਂ ਨੇ ਤੇ ਬਣੀ ਜਾਂਦੀ। ਤੇ ਆ ਵੇਖੋ ਜੀ ਕਿੰਨਾ ਔਖਾ ਭਾਰ ਜਿਹਾ ਚੱਕਣਾ। ਮੈਂ ਪਿੱਛੇ ਹੋ ਜਾ, ਮੇਰੇ ਹੀ ਵੱਜ ਜਾਣਗੇ। ਹੈਪੀ, ਪਰੇ ਹੋ ਜਾ ਬੇਟਾ, ਦੂਰ ਹੋ ਜਾ, ਦੂਰ ਹੋ ਜਾ ਬੇਟਾ। ਤੇ ਬੜੀਆਂ ਔਖੀਆਂ ਨੇ ਇੰਨੀਆਂ ਇੰਨੀਆਂ ਪਾਈਪਾਂ ਚੱਕ ਕੇ ਲਿਜਾਣੀਆਂ। ਮੋਢੇ ਜੇ ਨਾ ਪੂਰੇ ਲਾਲ ਹੋ ਜਾਂਦੇ ਨੇ ਤੇ ਮੋਢਿਆਂ ਤੇ ਇੰਨਾ ਵਜ਼ਨ ਲੱਦਣਾ ਬਹੁਤ ਔਖਾ। ਸ਼ਾਮ ਨੂੰ ਦਰਦ ਵੀ ਕਰਦੇ ਹੋਣਗੇ, ਪਰ ਦੱਸਦੇ ਨਹੀਂ ਘਰੇ। ਤੇ ਹੁਣ ਇੱਥੋਂ ਚੱਕ ਕੇ ਲੈ ਜਾਣਗੇ ਉਸ ਥਾਂ ਤੇ, ਤੇ ਉੱਥੇ ਫਿਰ ਲਾਉਣਗੇ ਜਾ ਕੇ। ਲੈ ਕੇ ਜਾ ਰਹੇ ਨੇ ਪਾਈਪਾਂ। ਤੇ ਸ਼ਾਮ ਵੀ ਵੇਖ ਲਓ ਸਾਡੇ ਹਨੇਰਾ ਪੈਣ ਵਾਲਾ ਹੋ ਗਿਆ ਪੂਰਾ। ਤੇ ਮੈਂ ਉੱਪਰੋਂ ਦੀ ਵੀਡੀਓ ਬਣਾ ਰਹੀ ਹਾਂ। ਤੇ ਅਸੀਂ ਜਾ ਵੀ ਰਹੇ ਸੀਗੇ ਤੇ ਨਾਲੇ ਵੀਡੀਓ ਵੀ ਬਣਾ ਰਹੇ ਸੀ। ਤੇ ਭੈਣ ਭਰਾ ਵੇਖਦੇ ਹੋਣਗੇ, ਕੰਮ ਤਾਂ ਭਾਈ ਸਾਰੇ ਹੀ ਭੈਣ ਭਰਾ ਕਰਦੇ ਆ, ਸਾਰਿਆਂ ਦੇ ਕੰਮ ਏਦਾਂ ਨੇ। ਤੇ ਕੋਈ ਵੀਰਾ ਵਿਹਲਾ ਨਹੀਂ ਰਹਿੰਦਾ, ਸਾਰੇ ਸਾਡੇ ਤਰ੍ਹਾਂ ਕੰਮ ਵਿਚਾਰੇ ਕਰਦੇ ਨੇ। ਉੱਥੋਂ ਲਿਆ ਕੇ ਤੇ ਹੁਣ ਇੱਥੇ ਲਾ ਦੇਣਗੇ ਪਾਈਪਾਂ। ਲੈ ਬੇਟਾ ਉੱਤਰ ਜਾ।
ਉਹ ਵੇਖੋ, ਉਹ ਲਾਈ ਜਾਂਦੇ ਨੇ, ਪਾਈਪਾਂ ਲੈ ਕੇ ਜਾਈ ਜਾਂਦੇ ਨੇ। ਤੇ ਭਾਈ ਕੰਮ ਬਹੁਤ ਔਖਾ ਹੈ, ਪਾਈਪਾਂ ਜਿੰਨੀਆਂ ਦੂਰੋਂ ਲਿਆਣੀਆਂ ਨਾ, ਲੱਦਣੀਆਂ ਬੜੀਆਂ ਹੀ ਔਖੀਆਂ ਨੇ। ਪਾਈਪਾਂ ਲਿਆ ਕੇ ਲਾਣਗੇ ਤੇ ਅਸੀਂ ਜਾਂਦੇ ਘਰੇ। ਤੇ ਹੁਣ ਘਰੇ ਕੰਮ ਜਾ ਕੇ ਕਰਦੇ ਆਂ, ਆਪਦਾ ਕੰਮ ਕਰ ਲੈਣਗੇ। ਪਾਈਪਾਂ ਥੋੜ੍ਹੀਆਂ ਜਿਹੀਆਂ ਹੋਰ ਲਿਆਉਣ ਵਾਲੀਆਂ ਨੇ, 10-12, ਉਹ ਲੈ ਆਣਗੇ, ਫਿਰ ਫੁਆਰੇ ਲੈ ਕੇ ਆਣਗੇ। ਪਿੱਛੇ ਹੋ ਜਾ ਬੇਟਾ, ਪਰੇ ਹੋ ਜਾ। ਏਦਾਂ ਹੀ ਕੰਮ ਤਾਂ ਸਾਡੇ ਚੱਲਦੇ ਰਹਿਣਗੇ। ਸਾਰੇ ਹੀ ਭੈਣ ਭਰਾ ਕੰਮ ਕਰਦੇ ਨੇ, ਸਾਰੇ ਕੋਈ ਕਹਿਣਗੇ ਤੁਸੀਂ ਐਵੇਂ ਨਹੀਂ, ਇਹ ਸਾਰੇ ਹੀ ਕਰਦੇ ਨੇ ਕੰਮ, ਪਰ ਆਪੋ ਆਪਦੇ ਕੰਮਾਂ ਦਾ ਤਰੀਕਾ ਹੁੰਦਾ ਹੈ। ਜਿਵੇਂ ਸਾਡੇ ਤੇ ਪਾਈਪਾਂ ਜੀ ਹੈਗੀਆਂ ਨੇ, ਲੈ ਕੇ ਆਉਣੀਆਂ ਪੈਂਦੀਆਂ ਇਕੱਠੀਆਂ ਕਰਕੇ, ਚੱਕ ਚੱਕ ਕੇ ਉੱਧਰੋਂ। ਇਹ ਪਾਈਪਾਂ ਹੀ ਤਰੂ ਤਰੂ ਕੇ ਨਾ ਬੰਦਾ ਰਹਿ ਜਾਂਦਾ, ਇੱਧਰੋਂ ਉੱਧਰ ਲਿਜਾ, ਇੱਧਰੋਂ ਉੱਧਰ ਲਿਜਾ, ਚੱਕਣੀਆਂ ਕਰਨੀਆਂ ਬੜੀਆਂ ਔਖੀਆਂ ਹੋ ਜਾਂਦੀਆਂ ਨੇ। ਤੇ ਚਲੋ ਜੀ, ਠੀਕ ਹੈ ਜੀ, ਅਸੀਂ ਅੱਜ ਦੇ ਇਸ ਵੀਡੀਓ ਨੂੰ ਇੱਥੇ ਹੀ ਐਂਡ ਕਰਾਂਗੇ। ਮਿਲਾਂਗੇ ਤੁਹਾਨੂੰ ਸਾਰਿਆਂ ਨੂੰ ਅਗਲੇ ਵੀਡੀਓ ਦੇ ਵਿੱਚ। ਬੇਟਾ ਕਰ ਰਿਹਾ ਬਾਏ ਤੁਹਾਨੂੰ ਸਾਰਿਆਂ ਨੂੰ। ਬਾਏ।
ਸਾਰਿਆਂ ਨੂੰ ਬਾਏ, ਪਾਪਾ ਬਾਏ ਕਰਦਾ।
ਮੇਰੇ ਕੋਲ ਪਾਈਪਾਂ ਹੈਗੀਆਂ ਬੇਟਾ।
ਤੇਰੇ ਪਾਪੇ ਕੋਲ ਪੁੱਤਰ ਪਾਈਪਾਂ ਐ, ਬਾਏ ਨਹੀਂ ਕਰ ਸਕਦਾ। ਤੇ ਸਾਨੂੰ ਕਿਉਂਕਿ ਹਨੇਰਾ ਪੈ ਜਾਏਗਾ, ਅਸੀਂ ਵੀਡੀਓ ਸ਼ੂਟ ਪੂਰੀ ਨਹੀਂ ਕਰ ਪਾਵਾਂਗੇ, ਕਿ ਫੁਆਰੇ ਫੂਰੇ ਲਿਆਉਂਦੇ ਆ ਕਰਦੇ ਬਹੁਤ ਹਨੇਰਾ ਪੈ ਜਾਏਗਾ। ਤੇ ਸਾਡੇ ਕੋਲ ਇੰਨਾ ਚਾਨਣ ਦਾ ਸਾਧਨ ਹੈ ਨਹੀਂਗਾ ਜਿਹੜਾ ਤੁਹਾਨੂੰ ਵਿਖਾਉਂਦੇ ਰਹੀਏ ਵੀਡੀਓ ਵਿੱਚ।